ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, canada immigration ਵਿੱਚ ਇੱਕ ਇਤਿਹਾਸਕ ਸਾਲ ਦੀ ਤਿਆਰੀ ਕੀਤੀ ਜਾ ਰਹੀ ਹੈ। ਅਨੁਮਾਨ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਸਥਾਈ ਨਿਵਾਸੀ ਨੂੰ ਉਤਾਰਨ ਦੀ ਰਿਕਾਰਡ ਤੋੜ ਗਿਣਤੀ ਦਾ ਸੰਕੇਤ ਹੈ। ਆਲੋਚਨਾ ਅਧੀਨ ਦੁਨੀਆ ਦੇ ਸਭ ਤੋਂ ਵੱਧ ਇਮੀਗ੍ਰੇਸ਼ਨ ਅਨੁਕੂਲ ਦੇਸ਼ਾਂ ਵਿੱਚੋਂ ਇੱਕ ਹੋਣ ਦੇ ਨਾਤੇ canada ਆਪਣੀ ਆਰਥਿਕਤਾ ਅਤੇ ਜਨਸੰਖਿਆ ਲੋੜਾਂ ਨੂੰ ਪੂਰਾ ਕਰਨ ਲਈ ਤਿਆਰ ਕੀਤੀਆਂ ਨਵੀਆਂ ਨੀਤੀਆਂ ਅਤੇ ਮਜ਼ਬੂਤ ਪ੍ਰੋਗਰਾਮ ਰਾਹੀਂ ਨਵੇਂ ਲੋਕਾਂ ਨੂੰ ਆਕਰਸ਼ਿਤ ਕਰਨਾ ਜਾਰੀ ਰੱਖਦਾ ਹੈ। ਇਹ ਲੇਖ ਸੂਬਾਈ ਰੁਝਾਨ, ਸੰਘੀ ਪ੍ਰੋਗਰਾਮ ਅਤੇ canada ਦੇ ਭਵਿੱਖ ਲਈ ਇਸ ਬੇਮਿਸਾਲ ਵਾਧੇ ਦਾ ਅਰਥ ਹੈ, ਉਹਨਾਂ ਨੂੰ ਉਜਾਗਰ ਕਰਨ ਲਈ ਨਵੀਂ ਇਮੀਗ੍ਰੇਸ਼ਨ ਡੇਟਾ ਦੀ ਖੋਜ ਕਰਦਾ ਹੈ, ਜਿਸ ਵਿੱਚ ਸੰਖਿਆ ਦੇ ਆਧਾਰ canada ਵਿੱਚ ਇਮੀਗ੍ਰੇਸ਼ਨ ਦੋ ਹਜ਼ਾਰ ਵੀਹ ਤੋਂ ਚੌਵੀ ਅਤੇ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਸੂਬਾਵਾਰ ਇਮੀਗ੍ਰੇਸ਼ਨ, ਇਮੀਗ੍ਰੇਸ਼ਨ ਵਿੱਚ ਰਾਸ਼ਟਰੀ ਰੁਝਾਨ ਦੋ ਹਜ਼ਾਰ ਪੱਚੀ ਅਤੇ ਇਸ ਤੋਂ ਅੱਗੇ ਦਾ ਅਨੁਮਾਨ। ਸੰਖਿਆਵਾਂ ਦੁਆਰਾ canada ਲਈ ਇਮੀਗ੍ਰੇਸ਼ਨ ਦੋ ਹਜ਼ਾਰ ਵੀਹ ਤੋਂ ਚੌਵੀ। ਪਿਛਲੇ ਪੰਜ ਸਾਲਾਂ ਵਿੱਚ canada ਅੰਦਰ ਇਮੀਗ੍ਰੇਸ਼ਨ ਪੱਧਰ ਦੇ ਅੰਦਰ ਲਗਾਤਾਰ ਵਾਧਾ ਹੋਇਆ ਤੇ ਇਸ ਵਿੱਚ ਕੁਝ ਜਿੱਥੇ ਸਾਲ ਦੋ ਹਜ਼ਾਰ ਚੌਵੀ ਵਿੱਚ ਨਵੇਂ ਕੁੱਲ ਸਤਾਈ ਨਵੇਂ ਨਿਵਾਸੀਆਂ ਦੀ ਗੱਲ ਕਰੀਏ ਤਾਂ ਅਕਤੂਬਰ ਦੋ ਹਜ਼ਾਰ ਚੌਵੀ ਦੇ ਅੰਤ ਵਿੱਚ ਚਾਰ ਲੱਖ ਚੌਦਾਂ ਹਜ਼ਾਰ ਚਾਰ ਸੌ ਪੈਂਹਠ, ਜਿੱਥੇ ਦੋ ਹਜ਼ਾਰ ਚੌਵੀ ਵਿੱਚ ਘੱਟੋ ਘੱਟ ਚਾਰ ਲੱਖ ਪਚੱਤਰ ਹਜ਼ਾਰ ਤੇ ਪੰਜ ਲੱਖ ਸੰਦਰਭ ਦੇ ਵਿੱਚ ਅਨੁਮਾਨਿਤ ਇਹ ਵੱਡਾ ਲਗਾਇਆ ਗਿਆ ਸੀ ਕਿ canada ਵਿੱਚ ਦੋ ਹਜ਼ਾਰ ਚੌਵੀ ਵਿੱਚ ਔਸਤਨ ਚਾਲੀ ਹਜ਼ਾਰ ਅੱਠ ਸੌ ਦੋ ਨਵੇਂ ਪੀਆਰ ਦਾ ਸਵਾਗਤ ਅਤੇ ਅਗਸਤ ਤੇ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਔਸਤਨ ਪੈਂਤੀ ਹਜ਼ਾਰ ਦੋ ਸੌ ਤਿਹੱਤਰ। ਸਾਲਾਨਾ ਦਰ ਦੇ ਵਾਧੇ ਦੀ ਗੱਲ ਕੀਤੀ ਜਾਵੇ ਤਾਂ ਪਲੱਸ ਸੱਤ ਪੁਆਇੰਟ ਤਿੰਨ ਪ੍ਰਤੀਸ਼ਤ। ਦੋ ਹਜ਼ਾਰ ਤੇਈ ਦੇ ਵਿੱਚ ਚਾਰ ਲੱਖ ਪੈਂਹਠ ਹਜ਼ਾਰ ਨੌ ਸੌ ਤੇ ਪਲੱਸ ਛੇ ਪੁਆਇੰਟ ਛੇ ਪ੍ਰਤੀਸ਼ਤ। ਦੋ ਹਜ਼ਾਰ ਬਾਈ ਦੇ ਵਿੱਚ ਚਾਰ ਲੱਖ ਸੈਂਤੀ ਹਜ਼ਾਰ ਇੱਕ ਸੌ ਅੱਸੀ, ਪਲੱਸ ਸੱਤ ਪੁਆਇੰਟ ਸੱਤ ਪ੍ਰਤੀਸ਼ਤ। ਦੋ ਹਜ਼ਾਰ ਇੱਕੀ ਵਿੱਚ ਚਾਰ ਲੱਖ ਛੇ ਹਜ਼ਾਰ ਪੰਜ ਸੌ, ਪਲੱਸ ਇੱਕ ਸੌ ਵੀਹ ਪ੍ਰਤੀਸ਼ਤ ਅਤੇ ਵੀਹ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਲੱਖ ਚੁਰਾਸੀ ਹਜ਼ਾਰ, ਜਿਸ ਵਿੱਚ ਪ੍ਰਤੀਸ਼ਤਤਾ ਨਹੀਂ ਦੱਸੀ ਗਈ ਹੈ। ਸਥਿਰ ਵਾਧਾ ਮਹਾਮਾਰੀ ਵਰਗੀਆਂ ਗਲੋਬਲ ਨੀਤੀਆਂ ਦੇ ਬਾਵਜੂਦ ਨਵੇਂ ਆਏ ਲੋਕਾਂ ਦਾ ਸਵਾਗਤ ਕਰਨ ਲਈ canada ਵਚਨਬੱਧਤਾ ਨੂੰ ਦਰਸਾਉਂਦਾ। ਅਕਤੂਬਰ ਦੋ ਹਜ਼ਾਰ ਚੌਵੀ ਤੱਕ ਸੂਬਾਵਾਰ ਇਮੀਗ੍ਰੇਸ਼ਨ ਹੈ। ਨਿਊਫਾਊਂਡਲੈਂਡ ਲੈਬਰਾਡੋਰ ਦੇ ਵਿੱਚ ਦੋ ਹਜ਼ਾਰ ਚੌਵੀ ਇਮੀਗ੍ਰੇਸ਼ਨ ਕੁੱਲ ਪੰਜ ਹਜ਼ਾਰ ਪੰਦਰਾਂ, ਦੋ ਹਜ਼ਾਰ ਤੇਈ ਵਿੱਚ ਪੰਜ ਹਜ਼ਾਰ ਚਾਰ ਸੌ ਪਚਾਸੀ ਤੋਂ ਥੋੜ੍ਹਾ ਘੱਟ ਹੈ। ਪ੍ਰਿੰਸ ਐਡਵਰਡ ਆਈਲੈਂਡ ਦੋ ਹਜ਼ਾਰ ਚੌਵੀ ਇਮੀਗ੍ਰੇਸ਼ਨ ਕੁੱਲ ਨੌ ਹਜ਼ਾਰ ਪੰਜ ਸੌ ਪਚਵੰਜਾ, ਪਲੱਸ ਬਾਈ ਪੁਆਇੰਟ ਅੱਠ ਪ੍ਰਤੀਸ਼ਤ। ਮੁੱਖ ਅੰਤਰਦ੍ਰਿਸ਼ਟੀ ਆਰਥਿਕ ਇਮੀਗ੍ਰੇਸ਼ਨ ਤੇ ਪੀ ਈ ਆਈ ਦੇ ਜ਼ੋਰ ਤੇ ਇਸ ਦੀ ਸਫਲਤਾ ਨੂੰ ਪ੍ਰੇਰਿਤ ਕਰਦਾ, ਖਾਸ ਤੌਰ ਤੇ ਖੇਤੀਬਾੜੀ ਤੇ ਪ੍ਰਾਹੁਣਾਚਾਰੀ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨਾ। ਨੋਵਾ ਸਕੋਸ਼ੀਆ ਦੋ ਹਜ਼ਾਰ ਚੌਵੀ ਇਮੀਗ੍ਰੇਸ਼ਨ ਕੁੱਲ ਬਾਰਾਂ ਹਜ਼ਾਰ ਅੱਠ ਸੌ ਪੰਜਾਹ ਪਲੱਸ ਅੱਠ ਪੁਆਇੰਟ ਅੱਠ ਪ੍ਰਤੀਸ਼ਤ। ਨੋਵਾ ਸਕੋਸ਼ੀਆ ਹੁਨਰਮੰਦ ਕਾਮਿਆਂ ਲਈ ਉਦਮੀ ਅਤੇ ਇੱਕ ਹੱਬ ਬਣ ਗਿਆ, ਇਹਦੇ ਵਾਧੇ ਤਕਨੀਕੀ ਸਿਹਤ ਸੰਭਾਲ ਦੇ ਖਿੱਤੇ ਨੂੰ ਪ੍ਰੋਗਰਾਮ ਤਿਆਰ ਕਰਨਾ। ਨਿਊ ਬ੍ਰੰਜ਼ਵਿਕ ਦੋ ਹਜ਼ਾਰ ਚੌਵੀ ਕੁੱਲ ਇਮੀਗ੍ਰੇਸ਼ਨ ਚੌਦਾਂ ਹਜ਼ਾਰ ਦਸ ਪਲੱਸ ਬਾਈ ਪੁਆਇੰਟ ਦੋ ਪ੍ਰਤੀਸ਼ਤ। ਅੰਟਾਰੀਓ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਕੁੱਲ ਇਮੀਗ੍ਰੇਸ਼ਨ ਇੱਕ ਲੱਖ ਤਿਹੱਤਰ ਹਜ਼ਾਰ ਅੱਠ ਸੌ ਪਚੱਤਰ ਤੇ ਅਨੁਮਾਨਿਤ ਜਿੱਥੇ ਦੋ ਲੱਖ ਸੀ। ਤੇ ਅੰਟਾਰੀਓ ਦੇ ਉੱਭਰ ਰਹੇ ਤਕਨੀਕੀ ਖੇਤਰ, ਵਿੱਤੀ ਸੇਵਾਵਾਂ, ਉਦਯੋਗ ਤੇ ਵਿਭਿੰਨ ਸੱਭਿਆਚਾਰਕ ਭਾਈਚਾਰੇ ਇੱਕ ਹੁਨਰਮੰਦ ਕਾਮੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਇੱਕ ਚੁੰਬਕ ਬਣਾਉਂਦੇ ਨੇ। ਟੋਰਾਂਟੋ, ਆਟਵਾ ਤੇ ਵਾਟਰਲੂ ਵਰਗੇ ਸ਼ਹਿਰ ਇਮੀਗ੍ਰੇਸ਼ਨ ਦੇ ਵਾਧੇ ਲਈ ਪ੍ਰਮੁੱਖ ਕੇਂਦਰ ਨੇ, ਪਰ ਇਸ ਦੇ ਨਾਲ ਹੀ ਪ੍ਰਵਾਸੀ ਜੀਵਨ ਦੀ ਵਧਦੀਆਂ ਲਾਗਤਾਂ ਨਾਲ ਵੀ ਉਹ ਸੰਘਰਸ਼ ਕਰ ਰਹੇ ਨੇ। ਇਸੇ ਤਰ੍ਹਾਂ ਬ੍ਰਿਟਿਸ਼ ਕੋਲੰਬੀਆ ਦੋ ਹਜ਼ਾਰ ਚੌਵੀ ਕੁੱਲ ਇਮੀਗ੍ਰੇਸ਼ਨ ਚੁਰੰਜਾ ਹਜ਼ਾਰ ਦੋ ਸੌ ਤੇਈ, ਅਨੁਮਾਨਿਤ ਪਚੱਤਰ ਹਜ਼ਾਰ। ਬ੍ਰਿਟਿਸ਼ ਕੋਲੰਬੀਆ ਦੇ ਕੁਦਰਤੀ ਸੁੰਦਰਤਾ, ਮਜ਼ਬੂਤ ਆਰਥਿਕਤਾ, ਤਕਨੀਕੀ ਸਿਹਤ ਸੰਭਾਲ, ਹਰੀ ਊਰਜਾ ਵਰਗੇ ਵਧ ਰਹੇ ਸੈਕਟਰ ਪ੍ਰਵਾਸੀਆਂ ਨੂੰ ਆਕਰਸ਼ਿਤ ਕਰ ਰਹੇ ਨੇ। ਵੈਨਕੂਵਰ ਤੇ ਵਿਕਟੋਰੀਆ ਬੰਦੋਬਸਤ ਲਈ ਚੋਟੀ ਦੇ ਸ਼ਹਿਰ ਬਣ ਚੁੱਕੇ ਨੇ। ਅਲਬਰਟਾ ਦੋ ਹਜ਼ਾਰ ਚੌਵੀ ਕੁੱਲ ਇਮੀਗ੍ਰੇਸ਼ਨ ਛਪੰਜਾ ਹਜ਼ਾਰ ਚਾਰ ਸੌ ਤੀਹ। ਅਲਬਰਟਾ ਦੀ ਕਿਫਾਇਤੀ ਰਹਿਣ ਸਹਿਣ, ਤੇਲ ਅਤੇ ਗੈਸ ਵਿੱਚ ਨੌਕਰੀ ਨੂੰ ਮਜ਼ਬੂਤ ਮਾਰਕੀਟ ਅਤੇ ਤਕਨੀਕੀ ਨਵੀਂ ਨਵਯੋਗ ਊਰਜਾ ਵਿੱਚ ਵਧ ਰਹੇ ਇਸ ਮੌਕੇ ਨਵੇਂ ਆਉਣ ਵਾਲੇ ਇੱਕ ਅਨੁਕੂਲ ਮੰਜ਼ਿਲ ਬਣਾਉਂਦੇ ਨੇ। ਕੈਲਗਰੀ ਅਤੇ ਐਡਮਿੰਟਨ ਵਰਗੇ ਸ਼ਹਿਰ ਇਸ ਚਾਰਜ ਵਿੱਚ ਮੋਹਰੀ ਨੇ, ਪਰ ਹੁਣ ਤੱਕ ਲੋਕ ਰੁਜ਼ਗਾਰ ਲੱਭਣ ਲਈ ਸੰਘਰਸ਼ ਵੀ ਕਰ ਰਹੇ ਨੇ। ਕਿਊਬਕ ਦੀ ਗੱਲ ਕਰਾਂ, ਦੋ ਹਜ਼ਾਰ ਚੌਵੀ ਇਮੀਗ੍ਰੇਸ਼ਨ ਕੁੱਲ ਪੰਜਾਹ ਹਜ਼ਾਰ ਚਾਰ ਸੌ ਪੰਜਾਹ। ਇੱਕ ਫ੍ਰੈਂਚ ਬੋਲਣ ਵਾਲੇ ਪ੍ਰਾਂਤ ਦੇ ਰੂਪ ਵਿੱਚ ਕਿਊਬਕ ਫਰੈਂਕੋਫੋਨ ਅਤੇ ਦੋਭਾਸ਼ੀ ਬਿਨੈਕਾਰਾਂ ਦੇ ਲਈ ਤਿਆਰ ਕੀਤੀ ਵਿਲੱਖਣ ਇਮੀਗ੍ਰੇਸ਼ਨ ਸਟਰੀਮ ਨੂੰ ਪੇਸ਼ ਕਰਦਾ ਹੈ। ਮੌਂਟਰੀਅਲ, ਕਿਊਬਕ ਸਿਟੀ ਵਰਗੇ ਸ਼ਹਿਰ ਮੁੱਖ ਬੰਦੋਬਸਤਾ ਕੇਂਦਰ ਨੇ। ਮੈਨੀਟੋਬਾ ਦੋ ਹਜ਼ਾਰ ਚੌਵੀ ਕੁੱਲ ਇਮੀਗ੍ਰੇਸ਼ਨ ਇੱਕੀ ਹਜ਼ਾਰ ਨੌ ਸੌ ਦਸ। ਮੈਨੀਟੋਬਾ ਸਮਾਜ ਸੰਚਾਲਿਤ ਇਮੀਗ੍ਰੇਸ਼ਨ ਖੇਤੀਬਾੜੀ, ਨਿਰਮਾਣ ਤੇ ਸਿਹਤ ਸੰਭਾਲ ਦੇ ਮੌਕਿਆਂ ਤੇ ਫੋਕਸ ਇਸ ਨੂੰ ਇੱਕ ਆਕਰਸ਼ਿਤ ਵਿਕਲਪ ਬਣਾਉਂਦਾ ਹੈ। ਸਸਕੈਚੁਅਨ ਦੋ ਹਜ਼ਾਰ ਚੌਵੀ ਕੁੱਲ ਇਮੀਗ੍ਰੇਸ਼ਨ ਵੀਹ ਹਜ਼ਾਰ ਛੇ ਸੌ ਨੱਬੇ। ਸਸਕੈਚੁਅਨ ਦੇ ਇਮੀਗ੍ਰੇਸ਼ਨ ਵਾਧੇ ਨੂੰ ਇਸ ਦੀ ਕਿਫਾਇਤੀ ਰਹਿਣ ਸਹਿਣ, ਵਧ ਰਹੇ ਖੇਤੀ ਉਦਯੋਗ ਅਤੇ ਉਸਾਰੀ ਦੇ ਸਿਹਤ ਸੰਭਾਲ ਵਿੱਚ ਹੁਨਰਮੰਦ ਕਾਮਿਆਂ ਦੀ ਵਧ ਰਹੀ ਮੰਗ ਦੁਆਰਾ ਪ੍ਰਾਪਤ ਹੈ। ਇਸੇ ਤਰ੍ਹਾਂ ਇਮੀਗ੍ਰੇਸ਼ਨ ਵਿੱਚ ਵਧ ਰਹੇ ਰੁਝਾਨ, ਪਾਥਵੇਜ਼ ਬ੍ਰੇਕਡਾਊਨ ਦੋ ਹਜ਼ਾਰ ਚੌਵੀ, ਪ੍ਰੋਗਰਾਮ ਇਮੀਗ੍ਰੈਂਟਸ ਦੋ ਹਜ਼ਾਰ ਚੌਵੀ ਕੁੱਲ ਦਾ ਜ਼ੀਰੋ ਪਰਸੈਂਟ ਹਿੱਸਾ, ਆਰਥਿਕ immigration P N P A I P ਤਿੰਨ ਲੱਖ ਚਾਲੀ ਹਜ਼ਾਰ ਪਲੱਸ ਅਠਾਹਠ ਪਰਸੈਂਟ, ਪਰਿਵਾਰਕ ਸਪਾਂਸਰਸ਼ਿਪ ਇੱਕ ਲੱਖ ਦਸ ਹਜ਼ਾਰ ਬਾਈ ਪਰਸੈਂਟ, ਮਾਨਵਵਾਦੀ ਤੇ ਸ਼ਰਨਾਰਥੀ ਪੰਜਾਹ ਹਜ਼ਾਰ ਦਸ ਪਰਸੈਂਟ। ਇਮੀਗ੍ਰੇਸ਼ਨ ਵਿੱਚ ਰਾਸ਼ਟਰੀ ਰੁਝਾਨ ਦੋ ਹਜ਼ਾਰ ਪੱਚੀ ਅਤੇ ਇਸ ਤੋਂ ਅੱਗੇ ਲਈ ਅਨੁਮਾਨ। ਫੈਡਰਲ ਸਰਕਾਰ ਆਰਥਿਕ ਵਿਕਾਸ ਤੇ ਖੇਤਰੀ ਵੰਡ ਤੇ ਜ਼ੋਰ ਦਿੰਦੇ ਹੋਏ ਚਾਰ ਲੱਖ ਪਚਾਸੀ ਹਜ਼ਾਰ ਨਵੇਂ ਆਉਣ ਵਾਲਿਆਂ ਨੂੰ ਸਾਲਾਨਾ ਟੀਚਾ ਪਾਰ ਕਰਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।